ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਫੇਰ ਬਾਈ ਗੁਰਮੀਤ ਕੋਲੇ ਪਹੁੰਚੇ ਹਾਂ ਦੋਸਤੋ, ਪਿੰਡ ਕਿੰਗਰਿਆਂ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ ਤੇ ਤਹਿਸੀਲ ਦੋਸਤੋ ਸਾਦਿਕ ਪੈਂਦੀ ਆ। ਅੱਜ ਫੇਰ ਦੋਸਤੋ ਬਾਈ ਕੋਲੇ ਇੱਕ ਟੌਪ ਦਾ ਨਗੀਨਾ ਹੀ ਆ ਦੋਸਤੋ। ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਨੇ ਆ। ਆਓ ਬਾਈ। ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਠੀਕ ਆ। ਅੱਜ ਫੇਰ ਲਿਆਂਦਾ ਇੱਕ ਨਗੀਨਾ ਹੈ?
ਹਾਂਜੀ, ਲੈ ਆਂਦਾ।
ਠੀਕ ਆ। ਤੇ ਇੱਕ ਵਾਰੀ ਨਾਂ ਦੱਸ ਦੀਂ ਭਰਾ।
ਨਾਂ ਗੁਰਮੀਤ ਸਿੰਘ ਜੀ, ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ, ਨੇੜੇ ਸਾਦਿਕ ਦੇ।
ਠੀਕ ਆ। ਤੇ ਨੰਬਰ ਵੀ ਦੱਸ ਦੀਂ ਭਰਾ।
97796 45833।
ਠੀਕ ਆ। ਠੀਕ ਆ। ਤੇ ਬਾਈ ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਪਹਿਲਾ ਸੂਆ ਸੂਣੀ ਵੀਰੇ ਵੱਛੀ, ਚਾਰ ਦੰਦ ਆ ਮੂੰਹ।
ਮੂੰਹੋਂ ਚਾਰ ਦੰਦ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੱਦ ਕਾਠ ਬਹੁਤ ਵੱਡਾ ਹਨਾ?
ਕੱਦ ਵੀਰੇ ਫੇਰ ਵੇਖ ਲਾ।
ਠੀਕ ਆ। ਅੱਜ ਤਾਂ ਮੋਢੇ ਤੋਂ ਵੀ ਟਪਾ।
ਹਰੇਕ ਵੀਡੀਓ 'ਚ ਬੋਲਦੇ ਵਾਲਾ ਕਹਿੰਦਾ ਯਾਰ ਪਤਾ ਨਹੀਂ ਕਿਉਂ ਕਹਿੰਦੇ ਹਨਾ।
ਠੀਕ ਆ, ਮੋਢੇ
ਲੰਮੇ ਹੀ ਆ ਕੱਦ 'ਚ ਵੀਰੇ।
ਵੇਲ ਵੂਲ ਵੀ ਬਹੁਤ ਚੰਗੀ ਹੈ।
ਹਾਂਜੀ, ਹਾਂਜੀ।
ਬਾਕੀ ਕਰਮਾਂ ਵਾਲੀ ਨੂੰ ਥਣ ਵੀ ਬਹੁਤ ਚੰਗਾ ਲੱਗਿਆ। ਤੇ ਪਹਿਲਾ ਸੂਆ ਸੂਣੀ ਹੈ ਬਈ?
ਪਹਿਲਾ ਸੂਆ, ਚਾਰ ਦੰਦ ਵੀਰੇ।
ਠੀਕ ਆ।
ਮੂੰਹੋਂ ਵੈਸੇ ਭਲਾਂ ਦੀ ਆਪਾਂ ਇੱਧਰ ਬੂਥੀ ਵੇਖੋ, ਭਲਾਂ ਦੀ ਆਪਾਂ ਇਹਨੂੰ ਦੋ ਦੰਦ ਕਹਿ ਦਈਏ ਵੀਰੇ, ਬੂਥੀ ਛੋਟੀ ਜਿਹੀ ਬੂਥੀ ਹੈ, ਪਰ ਚਾਰ ਦੰਦ ਰੀਜਨਲ ਜਿਹੜੇ ਹੈਗੇ, ਐਵੇਂ ਆਪਾਂ ਗਲਤ ਨਹੀਂ ਕਹਿੰਦੇ।
ਠੀਕ ਆ। ਮੂੰਹੋਂ ਚਾਰ ਦੰਦ, ਪਹਿਲਾ ਸੂਆ, ਕਿੰਨੇ ਦਿਨ ਲੈ ਜੂ ਬਈ?
ਇਹ ਵੀਰੇ ਤਿਆਰੀ ਤਾਂ ਫੁੱਲ ਹੈ।
ਤਿਆਰੀ ਫੁੱਲ ਆ।
ਹਾਂ, ਤੇ ਲੈ ਜੇ 2 ਦਿਨ ਵੀ ਲੈ ਜੇ, ਲੈ ਜੇ ਤਿੰਨ ਵੀ ਲੈ ਜੇ, ਕਿਉਂਕਿ ਸੌਖੀ ਕੋਈ ਐਡੀ ਗੱਲਬਾਤ ਹੈ ਨਹੀਂ।
ਠੀਕ ਆ।
ਹਾਂ।
ਤੇ ਕੋਈ ਸੀਮਨ ਵਗੈਰਾ ਰਿਕਾਰਡ ਹੈ ਬਈ?
ਸੀਮਨ ਵੀਰੇ ABS ਦੇ ਪੈਨੀ ਮੇਕਰ ਦੀ ਆਪ ਹੈ ਜੀ ਵੀਰੇ ਇਹ।
ABS ਦੇ ਪੈਨੀ ਮੇਕਰ ਦੀ।
ਪੈਨੀ ਮੇਕਰ ਦੀ, ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਅੱਗੇ ਕਿਹੜਾ ਲੱਗਿਆ ਬਈ ਇਹਦੇ?
ਅੱਗੇ ਵੀਰੇ ਇਹਦਾ PDF ਦਾ ਲੱਗਿਆ।
PDF ਦਾ?
ਹਾਂਜੀ ਹਾਂਜੀ।
ਠੀਕ ਆ। PDF ਦੇ ਅੱਗੇ ਸੀਮਨ ਤੋਂ ਗੱਭਣ।
ਹਾਂਜੀ ਹਾਂਜੀ, ਪਲੇਨ ਲੱਗਿਆ, ਐਵੇਂ ਆਪਾਂ ਕਹਿ ਦਈਏ ਸੈਕਸਡ ਲੱਗਿਆ।
ਠੀਕ।
ਉਹਦਾ ਵੀਰੇ ਕੋਈ ਦਮ ਨਹੀਂ ਗੱਲ ਕਹਿਣ ਦਾ।
ਠੀਕ ਆ।
ਲੱਗਿਆ ਪਲੇਨ ਆ, ਪਰ ਲੱਗਿਆ PDF ਦਾ। ਹਾਂ।
ਠੀਕ ਆ।
ਬਾਕੀ ਇਹਦਾ ਸਰਚ ਮਾਰ ਕੇ ਵੇਖ ਲੈ ਵੀ ਜਿਹੜਾ ਬੰਦਾ ਮਰਜ਼ੀ।
ਠੀਕ।
ABS ਦੇ ਪੈਨੀ ਮੇਕਰ ਦਾ ਰਿਕਾਰਡ ਰਿਕੂਡ ਵੀਰੇ ਬਹੁਤ ਚੰਗਾ।
ਠੀਕ ਹੈ, ਸਹੀ ਗੱਲ ਆ ਦੋਸਤੋ। ਬਾਕੀ ਰਿਕਾਰਡ
ਬਾਕੀ ਮਦਰ ਰਿਕਾਰਡ ਵੀਰੇ ਆਪਣੇ ਤਾਂ ਜਮਾਂ ਖਾਸ ਬੰਦਿਆਂ ਤੋਂ ਆਈ ਹੈ, ਜਿਹਨਾਂ ਤੋਂ ਲਈ ਵੈੜ।
ਠੀਕ ਹੈ।
35-36 ਲੀਟਰ ਵੀਰੇ ਪਹਿਲੇ ਸੂਏ ਦਾ ਰਿਕਾਰਡ ਇਹਦਾ, ਇਹਦੀ ਮਦਰ ਦਾ।
ਠੀਕ।
ਹਾਂਜੀ ਹਾਂਜੀ।
35-36 ਲੀਟਰ ਪਹਿਲੇ ਸੂਏ ਦਾ ਰਿਕਾਰਡ।
ਹਾਂਜੀ, ਹਾਂਜੀ, ਹਾਂਜੀ।
ਇਹਦਾ ਕੀ ਰਿਮਾਂਡ ਕਰਾਂਗੇ?
ਵੀਰੇ ਮੈਂ ਤਾਂ ਰਿਮਾਂਡ ਇਹਦਾ ਵੀ ਯਾਰ 30 ਤੋਂ ਘੱਟ ਨਹੀਂ ਲਾਉਂਦਾ। ਬਾਕੀ ਜਿਹੜਾ ਬੰਦਾ ਲੈਂਦਾ ਆਪਣੇ ਨਾਲ ਉਹ ਸਿਆਣਾ ਹੁੰਦਾ ਹਨਾ, ਉਹ ਆਪਦੀ ਸਮਝ ਨਾਲ ਲਵੇ, ਦੇਖ ਕੇ ਲਵੇ, ਕੋਲੇ ਆ ਕੇ ਲਵੇ, ਜਾਂ ਕੋਈ ਚੱਕਰ ਨਹੀਂ ਆਪਾਂ ਨੂੰ ਹਨਾ।
ਸਹੀ ਗੱਲ। ਸਹੀ ਗੱਲ ਆ। ਬਾਕੀ ਪੁੱਜ ਕੇ ਬਣੀ ਹੈ, ਦੁੱਧ ਤਾਂ ਇਹਨੇ ਦੇਣਾ ਹੀ ਦੇਣਾ।
ਹਾਂ, ਹਾਂ, ਹਾਂ।
ਬਾਕੀ ਥੱਲੋਂ ਬਹੁਤ ਸਾਫ ਸੁਥਰੀ।
ਬਾਕੀ ਥੱਲੋਂ ਵੀਰੇ ਸੀਲ ਠੰਡੀ ਤੇ ਬਾਕੀ ਥਣਾਂ ਦਾ ਗੈਪ ਚੰਗੀ ਤਰ੍ਹਾਂ ਚੈੱਕ ਕਰਾ ਦੇ।
ਵੇਖੋ ਬਈ।
ਠੀਕ ਹੈ ਨਾ?
ਐ ਫੁੱਟ ਫੁੱਟ ਵਾਂਗੂ ਆ ਦੋਸਤੋ ਗੈਪ, ਕੱਲਾ ਕੱਲਾ ਥਣ ਲੱਗਿਆ ਪੀੜ੍ਹੀ ਦੇ ਪਾਵਿਆਂ ਵਾਂਗੂ ਤੇ ਬਹੁਤ ਸੋਹਣਾ ਦੋਸਤੋ ਵੇਖ ਸਕਦੇ ਆ। ਧੁੰਨੀ ਤੋਂ ਲੈ ਕੇ ਦੋਸਤੋ ਹਵਾਨਾ ਸ਼ੁਰੂ ਕਰੀ ਬੈਠੀ ਹੈ ਤੇ ਪੂਰਾ ਚੌੜਾ ਆ, ਇਹ ਗੱਲ ਨਹੀਂ ਦੋਸਤੋ ਵੀ ਸ਼ੇਪ ਆ, ਪੂਰਾ ਚੌੜਾ ਹਵਾਨਾ ਵੇਖੋ ਤੇ ਫਿਕਸ ਹਵਾਨਾ ਦੋਸਤੋ।
ਇਹ ਵੀਰੇ ਫਿਕਸ ਹੀ ਰਹੂਗਾ।
ਸਹੀ ਗੱਲ ਆ ਬਾਈ।
ਹਾਂ, ਇੱਕ
ਬਾਕੀ ਸੀਲ, ਹਾਂ ਬਾਈ।
ਹਰੇਕ ਅੰਗ ਵੈੜ ਦਾ ਦੁੱਧ ਵਾਲਾ ਹੈ, ਹਰੇਕ ਅੰਗ।
ਸਹੀ ਗੱਲ ਆ।
ਠੀਕ ਹੈ, ਉੱਚੀ ਉਹ ਵੀ ਦੁੱਧ ਵਾਲੀ ਨਿਸ਼ਾਨੀ ਹੈ।
ਬਹੁਤ ਸੋਹਣੀ ਦੋਸਤੋ, ਹਵਾਨੇ ਦੀ ਜੱਜਮੈਂਟ ਆ ਤੁਹਾਨੂੰ ਸਾਰੀ ਲਵਾਤੀ। ਕੱਲਾ ਕੱਲਾ ਥਣ ਲੱਗਿਆ ਗੈਪ ਦੇ ਉੱਤੇ। ਬਾਕੀ ਵੇਲ ਵੂਲ ਵੇਖੋ ਦੋਸਤੋ, ਪੂਰੀ ਵੱਡੀ ਵੇਲ ਚ ਆ। ਐਂ ਕਵਾਂਗੇ ਜਿਵੇਂ ਦੂਜੇ ਸੂਏ ਗਾਂ ਬਣਦੀ ਹੈ ਨਾ, ਇਹ ਪਹਿਲੇ ਸੂਏ ਦੋਸਤੋ ਐਡੀ ਗਾਂ ਬਣ ਗਈ। ਤੇ ਦੁੱਧ ਤਾਂ ਇਹਨੇ ਦੇਣਾ ਹੀ ਹੈ ਦੋਸਤੋ, ਤੇ ਦੂਜੇ ਸੂਏ ਨੂੰ ਤਾਂ ਇਹਨੇ ਬਹੁਤ ਵੱਡੀ ਗਾਂ ਇਦੂੰ ਵੀ ਬਣਨਾ ਦੋਸਤੋ। ਕੋਈ ਅਨੁਮਾਨ ਨਹੀਂ ਲਾ ਸਕਦਾ ਵੀ ਇਹ ਪਹਿਲੇ ਸੂਏ ਆ।
ਕੋਈ ਅੰਗ ਵੀ ਦੁੱਧ ਤੋਂ ਬਿਨਾਂ ਵਾਲਾ ਹੈ ਨਹੀਂ, ਲੰਮੀ ਉੱਚੀ, ਠੀਕ ਆ, ਥਣ ਲੇਵੇ ਤੋਂ ਵੇਖ ਲਓ, ਕੋਈ ਪੱਖ ਹੈ ਨਹੀਂਗਾ ਵੀ ਦੁੱਧ ਵਾਲਾ ਹੈ ਨਹੀਂ ਵੀਰੇ।
ਸਹੀ ਗੱਲ ਆ, ਸਹੀ ਗੱਲ।
ਬਾਕੀ ਦੰਦਾਂ 'ਚ ਵੈੜ।
ਬਾਕੀ ਛੋਟੀ ਉਮਰ ਆ, ਕੋਈ ਆਪਾਂ ਬਾਹਲੀ ਨਹੀਂ ਕਹਿ ਸਕਦੇ ਦੰਦਾਂ ਦੇ ਵਿੱਚ। ਸਹੀ ਗੱਲ ਆ ਬਾਈ। ਤੇ ਵੇਖਣ ਨੂੰ ਮੂੰਹ ਤੋਂ ਐ ਲੱਗੂਗੀ ਜਿਵੇਂ ਹਜੇ ਦੋ ਦੰਦ ਹੀ ਹੋਊਗੀ। ਲੈ ਵੀ ਖੋਲ ਕੇ ਤੋਰ ਕੇ ਵਿਖਾ ਦਈਏ।
ਹਾਂਜੀ।
ਲਓ ਵੀ ਹਵਾਨਾ ਵੇਖੋ, ਪੂਰਾ ਫਿਕਸ ਹਵਾਨਾ, ਐ ਪੂਰਾ ਜੋਸ਼ ਵਾਲਾ, ਕੱਲਾ ਕੱਲਾ ਥਣ ਲੱਗਿਆ ਦੋਸਤੋ। ਨਿੱਕੀਆਂ ਨਿੱਕੀਆਂ ਦੋਸਤੋ ਬੁੱਬੀਆਂ ਜ਼ਰੂਰ ਆ, ਪਰ ਨਾ ਮਾਤਰ ਹੀ ਆ ਉਹਦਾ ਆਪਾਂ ਗੱਲ ਕਰੀਏ।
ਇਹ ਤਾਂ ਵੀਰੇ ਸ਼ਿੰਗਾਰ ਆ।
ਸਹੀ ਗੱਲ ਆ। ਤੇ ਹਵਾਨਾ ਵੇਖੋ ਦੋਸਤੋ, ਪੂਰਾ ਚੌੜਾ ਐ ਫਸਿਆ ਪਿਆ ਹਵਾਨਾ। ਤੇ ਤੋਰ ਵੇਖੋ ਦੋਸਤੋ, ਭਲਵਾਨਾਂ ਵਾਲੀ ਤੋਰ ਆ। ਤੇ ਪਹਿਲਾ ਸੂਆ ਦੋਸਤੋ, ਕੱਦ ਕਾਠ ਵੇਖੀਏ ਤਾਂ ਬਹੁਤ ਵੱਡੇ ਕੱਦ ਕਾਠ ਚ। ਲੈ ਵੀ ਮੋੜ ਲਾ, ਵੇਲ ਵੂਲ ਕੰਨੀ ਨਿਗਾਹ ਮਾਰੋ। ਪਹਿਲੇ ਸੂਏ ਦੋਸਤੋ ਵੇਲ ਵੂਲ ਕਮਾਲ ਦੀ ਆ। ਇਹ ਪੂਰਾ ਫਿਕਸ ਹਵਾਨਾ। ਦੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ। ਬਾਈ ਗੁਰਮੀਤ, ਇਹਦਾ ਰੇਟ ਕੀ ਕਰਾਂਗੇ ਫਿਰ?
ਰੇਟ ਵੀਰੇ ਇਹਦਾ 1.35।
1.35?
ਹਾਂਜੀ ਹਾਂਜੀ, ਉਹ ਜਾਇਜ਼ ਆ ਰੇਟ।
ਠੀਕ ਆ, ਥੋੜਾ ਬਹੁਤਾ
ਅਗਲੇ ਨੇ ਆਪਦੀ ਸਮਝ ਨਾਲ ਲੈਣਾ ਹਨਾ।
ਠੀਕ ਆ।
ਹਾਂ ਹਾਂ ਹਾਂ।
ਲਓ ਵੀ ਸੱਜਣੋ, 1.35 ਰੇਟ ਆ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣਾ। ਬਾਕੀ ਸੀਲ ਠੰਡੀ ਦੀ ਗੱਲ ਕਰ ਲਈਏ ਦੋਸਤੋ, ਬਿਲਕੁਲ ਸੀਲ ਠੰਡੀ ਆ, ਵੇਖ ਸਕਦੇ ਆ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਨਿਆਣਾ ਨਹੀਂ ਲਾਇਆ ਦੋਸਤੋ।
ਦੀ ਲੋੜ ਨਹੀਂ।
ਵੇਖ ਲਓ, ਇੰਨੀ ਠੰਡੀ ਆ ਦੋਸਤੋ, ਪੂਛ ਚੱਕ ਕੇ ਖੜ ਗਈ।
ਖੜ ਗਈ। ਇਹਨੂੰ ਵੀਰੇ ਐਂ ਕਰਕੇ ਬਹਿਣ ਦੀ ਲੋੜ ਨਹੀਂ, ਸਿੱਧਾ ਆ ਕੇ ਥੱਲੇ ਬਹਿ।
ਠੀਕ।
ਕਈ ਵਾਰ ਹੁੰਦਾ ਨਾ ਵੀ ਪਸ਼ੂ ਘਬਰਾ ਨਾ ਜਾਵੇ, ਕੋਈ ਟੈਨਸ਼ਨ ਨਹੀਂ।
ਸਹੀ ਗੱਲ। ਲਓ ਵੀ ਸੱਜਣੋ, ਬਾਈ ਕੋਲੋਂ
ਰਵਿੰਦਰ ਵੀਰੇ ਵੇਖ ਇੱਧਰ।
ਠੀਕ।
ਭੈਣ ਚੋ ਕੱਪੜੇ ਵਰਗੀ ਪਈ ਹੈ, ਕੂਲੀ ਕੂਲੀ। ਠੀਕ ਹੈ, ਚਮਕ ਛਮਕ ਤਾਂ ਇੰਨੀ ਕੁ ਹੈ ਵੀ ਨਜਾਇਜ਼ ਹੀ ਹੈ। ਹਜੇ ਤਾਂ ਅੰਦਰ ਖੜੀ ਕਰਕੇ ਲੱਗਦਾ ਆਪਾਂ ਨੂੰ।
ਸਹੀ ਗੱਲ ਹੈ।
ਕੋਲੇ ਖੜ ਕੇ ਆਊ, ਵੇਖੂਗਾ ਬੰਦਾ ਵੀਰੇ, ਚਮਕ ਫੁੱਲ ਹੈ।
ਵਾਕਈ ਦੋਸਤੋ, ਬਾਈ ਦੀ ਗੱਲ ਸਹੀ ਹੈ, ਚਮਕ ਚੁਮਕ ਬਹੁਤ ਆ। ਬਾਕੀ ਠੰਡੀ ਦੀ ਗੱਲ ਕਰੀਏ,
ਮਾਲਕ ਨੇ 30 ਕਿਲੋ ਕਿਹਾ ਹੀ ਕਿਹਾ ਵੀਰੇ।
ਠੀਕ ਆ।
ਜਿਹੜੇ ਬੰਦੇ ਨੇ ਰੁਪਈਏ ਭਰਨੇ ਵੀਰੇ, ਆਪਦੀ ਸਮਝ ਨਾਲ ਪਸ਼ੂ ਲਵੇ।
ਠੀਕ।
ਠੀਕ ਹੈ ਨਾ?
ਠੀਕ ਆ। ਲਓ ਵੀ ਸੱਜਣੋ, ਕਿਉਂਕਿ ਬਾਈ ਦਾ ਵੀ ਵਪਾਰ ਦਾ ਕੰਮ ਆ, ਇਹਨੇ ਕਿਹੜਾ ਦੋਸਤੋ ਘਰੇ ਬਰੀਡ ਤਿਆਰ ਕੀਤੀ ਆ, ਕਿਉਂਕਿ ਬਾਈ ਨੇ ਅੱਗੇ ਤੋਂ ਆਈ ਆ, ਮਾਲਕਾਂ ਨੇ ਦੱਸਤਾ 30 ਲੀਟਰ, ਤੁਸੀਂ ਸਮਝ ਕੇ ਲੈਣਾ, ਭਾਵੇਂ 20 ਸਮਝ ਲਓ ਤੇ ਭਾਵੇਂ 35 ਸਮਝ ਲਓ ਤੇ ਭਾਵੇਂ 30 ਸਮਝ ਲਓ, ਤੁਸੀਂ ਆਪਦੀ ਸਮਝ ਨਾਲ ਪਸ਼ੂ ਲੈਣਾ ਦੋਸਤੋ। ਕੋਈ ਵੀ ਸਹੀ ਗੱਲ ਆ।
ਦੱਸਦਾ ਹੁੰਦਾ ਕੱਢੂਗਾ ਦੁੱਧ ਕਿ ਨਹੀਂ, ਇਹ ਦੱਸਦੀ ਹੈ ਵੀ ਕੱਢੂ।
ਸਹੀ ਗੱਲ ਆ, ਸਹੀ ਗੱਲ ਆ।
ਵੇਖ ਸਕਦੇ ਆ ਹਵਾਨਾ ਦੋਸਤੋ, ਬਾਕੀ ਇੱਕ ਦੋ ਦਿਨ ਨਾਲ ਜਾਂਦੀ ਹੈ ਤਾਂ ਬਹੁਤ ਸੋਹਣਾ ਬਣਾ ਜਾਣਾ ਹੈ। ਹੁਣ ਵੀ ਦੋਸਤੋ ਵੇਖ ਸਕਦੇ ਆ ਪੂਰਾ ਫਸਿਆ ਪਿਆ ਹਵਾਨਾ ਤੇ ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਆ। ਗੈਪ ਗੂਬ ਵੇਖ ਸਕਦੇ ਆ, ਬਹੁਤ ਸੋਹਣਾ। ਭਾਵੇਂ ਦੇ ਤਾਂ ਦੋਸਤੋ ਤੁਸੀਂ ਮਸ਼ੀਨੀ ਚਵਾਈ ਕਰ ਲਓ, ਐਡਾ ਸੋਹਣਾ ਥਣ ਆ, ਤੇ ਭਾਵੇਂ ਦੀ ਹੱਥੀਂ ਚਵਾਈ ਕਰ ਲਓ। ਵੇਖ ਸਕਦੇ ਆ ਕੱਲਾ ਕੱਲਾ ਥਣ ਆ। ਬਾਕੀ ਚੰਗੀ ਫੇਸ ਬਿਊਟੀ ਦੇ ਵਿੱਚ ਆ, ਵੇਖ ਸਕਦੇ ਆ ਵੇਲ ਵੂਲ ਬਹੁਤ ਆ। 1,35,000 ਰੁਪਈਆ ਡਿਮਾਂਡ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।